ਓਏ ਹੋਏ, ਇਹ ਸੂਬਾ ਸਰਹੰਦ ਇਹਦਾ ਤੇ ਨਾਂ ਸੁਣ ਸੁਣ ਕੇ ਨਾ ਸੱਚੀ ਮੁੱਚੀ ਇਸ ਬੰਦੇ ਨੇ ਇੰਨੇ ਨੌਜਵਾਨ ਮਾਰੇ ਆ।
ਜਲਾਲ ਸਰਹੰਦ।
ਤੇ ਕੋਈ ਹੈ ਸੀ ਖਾੜਕੂਆਂ ਨਾਲ ਗੱਲਬਾਤ ਆਪਣੇ ਪੁੱਤਰ ਦੀ ਕਿ ਜਾਂ ਐਵੇਂ ਹੀ ਲੈ ਕੇ ਫੜ ਕੇ ਸੇਵਾ ਕਰਦੇ ਆ?
ਪਤਾ ਨਹੀਂ ਜੀ, ਸੇਵਾ ਕਰਦਾ ਸੀ ਉੱਥੇ, ਉਹਨਾਂ ਨੂੰ ਕੋਈ ਆਉਂਦੇ ਜਾਂਦੇ ਸੀ, ਉਹਨਾਂ ਨੂੰ ਰਾਸ਼ਨ ਪਾਣੀ ਵੀ ਛਕਾਉਂਦਾ ਸੀ।
ਕਿੰਨਾ ਕੁ ਚਿਰ ਫਿਰ ਤੁਸੀਂ ਲੱਭਦੇ ਰਹੇ ਇਹਨੂੰ ਪੁੱਤਰ ਆਪਣੇ ਨੂੰ?
ਅਸੀਂ ਸਾਲ ਡੇਢ ਸਾਲ ਤੱਕ ਬਸ ਜਿੱਥੇ ਵੀ ਡੱਸ ਪੈਂਦੀ ਸੀ ਉਸੇ ਥਾਣਿਆਂ 'ਚ ਜਾਂਦੇ ਸੀ, ਉੱਥੇ ਹਸਪਤਾਲਾਂ 'ਚ ਜਾਂਦੇ ਸੀ।
ਹਾਂ। ਹੂੰ
ਕੋਈ ਕਹਿੰਦਾ ਇੱਥੇ ਸੱਟਾਂ ਲਾ ਕੇ ਉਹਨੇ ਪਾਇਆ ਹੋਇਆ ਹੈ ਵਾ, ਅਤੇ ਪਰ ਕੋਈ ਸਾਨੂੰ ਨਹੀਂ ਲੱਭ ਸਕੀ ਕੋਈ ਵੀ।
ਹੂੰ ਹੂੰ ਕਿ ਖਾਲੜਾ ਜੀ ਨੇ ਤਰਨਤਾਰਨ, ਪੱਟੀ ਤੇ ਅੰਮ੍ਰਿਤਸਰ ਦੀਆਂ ਸ਼ਮਸ਼ਾਨ ਘਾਟਾਂ ਦੀਆਂ ਰਜਿਸਟਰ ਜਾ ਕੇ ਚੈੱਕ ਕਰ ਲਏ। ਉਹ ਜਦੋਂ ਚੁੱਕ ਕੇ ਉਹਨਾਂ ਵੇਖਿਆ ਤੇ ਉਹਦੇ ਵਿੱਚ ਪੂਰਾ ਨਾਂ ਲਿਖਿਆ ਹੁੰਦਾ ਸੀਗਾ ਭਈ ਜਿਸ ਤਰ੍ਹਾਂ ਬਲਜੀਤ ਸਿੰਘ ਉਹਦੇ ਪਿਤਾ ਦਾ ਨਾਂ ਲਿਖਿਆ, ਪਿੰਡ ਦਾ ਨਾਂ ਲਿਖਿਆ ਤੇ ਅੱਗੇ ਫੇਰ ਲਿਖਿਆ ਵੀ ਅਣਪਛਾਤਾ।
ਹਾਂਜੀ।
ਜਦੋਂ ਤੁਸੀਂ ਪੂਰਾ ਐਡਰੈਸ ਲਿਖਿਆ ਫਿਰ ਅਣਪਛਾਤਾ ਕਿਸ ਤਰ੍ਹਾਂ ਹੋ ਗਿਆ?
ਹਾਂਜੀ
ਮਾਤਾ ਜੀ, ਸਰਕਾਰ ਤੇ ਅਸੀਂ ਉਲਟ ਬੋਲਦੇ ਹਾਂ, ਸ਼੍ਰੋਮਣੀ ਕਮੇਟੀ ਵਾਲਿਆਂ ਤੇ ਵੀ ਕਬਜ਼ਾ ਐਸੇ ਬੰਦਿਆਂ ਦਾ ਕਿ ਉਹ Shaheed Parivar ਉਹਨਾਂ ਨੂੰ ਚੰਗੇ ਨਹੀਂ ਲੱਗਦੇ।
ਹਾਂਜੀ, ਠੀਕ ਹੈ, ਠੀਕ। ਉਹ ਵੀ ਹਾਂਜੀ ਨਹੀਂ ਲੱਗਦੇ, ਠੀਕ ਹੈ।
ਕੁਛ ਬੰਦਿਆਂ ਨੂੰ ਵਿੱਚ Shaheed Parivar ਨੌਕਰੀਆਂ ਕਰਦੇ ਵੀ ਆ, ਪਰ ਉੱਥੇ ਸਾਡੀ ਸੁਣਵਾਈ ਨਹੀਂ ਹੈ ਨਾ।
ਹਾਂਜੀ ਹਾਂਜੀ, ਸੁਣਵਾਈ ਕੋਈ ਨਹੀਂ। ਹਾਂਜੀ।
ਤੇ ਫਿਰ ਵੀ ਸਤਿਗੁਰੂ ਅੱਗੇ ਅਰਦਾਸ ਕਰੋ। ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਯਾਨੀ BALWINDER SINGH PAKHOKE ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਸਾਡੇ ਸਟੂਡੀਓ 'ਚ ਪਹੁੰਚਿਆ ਜੀ ਸਤਿਕਾਰਯੋਗ ਮਾਤਾ ਜਸਬੀਰ ਕੌਰ ਜੀ, ਜੋ ਕਿ ਮਾਤਾ ਜੀ ਨੇ ਸ਼ਹੀਦ ਭਾਈ ਬਲਜੀਤ ਸਿੰਘ ਲਾਟੀ, ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ, ਪੰਦਰਾਂ ਸੱਤ ਉੱਨੀ ਸੌ ਇਕਾਨਵੇਂ ਨੂੰ ਗੁਰੂ ਘਰ 'ਚ ਸੇਵਾ ਕਰਦਿਆਂ ਭਾਈ ਬਲਜੀਤ ਸਿੰਘ ਲਾਟੀ ਨੂੰ ਪੁਲਿਸ ਚੁੱਕ ਕੇ ਲੈ ਗਈ, ਜਿਹਦਾ ਮੁੜ ਕੇ ਕੋਈ ਥਹੁ ਪਤਾ ਨਹੀਂ ਲੱਗਾ। ਤੇ ਸੀ ਬੀ ਆਈ ਕੋਰਟ ਦੇ ਵਿੱਚ ਵੀ ਇਹ ਮਾਮਲਾ ਚੱਲਿਆ, ਸੀ ਬੀ ਆਈ ਨੇ ਵੀ ਜਾਂਚ ਕੀਤੀ ਤੇ ਉਹਨਾਂ ਨੇ ਫਿਰ ਬਾਅਦ ਦੇ ਵਿੱਚ ਕਲੀਅਰ ਕਰਤਾ ਕਿ ਉਹ ਹੁਣ ਇਸ ਦੁਨੀਆ 'ਚ ਨਹੀਂ, ਇਹਨਾਂ ਨੇ ਮਾਰਤਾ। ਬਾਅਦ ਦੇ ਵਿੱਚ ਖਾਲਸਾ ਮਿਸ਼ਨ ਆਰਗੇਨਾਈਜੇਸ਼ਨ ਦੀ ਟੀਮ ਵੱਲੋਂ ਜਿਹੜੀ ਇੱਕ ਸ਼ਮਸ਼ਾਨ ਘਾਟਾਂ ਤੋਂ ਪੜਤਾਲ ਕੀਤੀ ਗਈ ਸੀ ਵੀ ਇੱਥੇ ਕਿੰਨੇ ਲੋਕ ਉਹਨਾਂ ਦੇ ਸੰਸਕਾਰ ਕੀਤੇ ਆ, ਤੇ ਉਸ ਲਿਸਟ ਦੇ ਵਿੱਚ ਵੀ ਭਾਈ ਬਲਜੀਤ ਸਿੰਘ ਲਾਟੀ ਦਾ ਨਾਂ ਆ ਗਿਆ ਸੀ। ਤੇ ਇਸੇ ਕਰਕੇ ਇਸ ਪਰਿਵਾਰ ਨੂੰ ਖਾਲਸਾ ਮਿਸ਼ਨ ਆਰਗੇਨਾਈਜੇਸ਼ਨ ਦੀ ਮਿਹਨਤ ਦੀ ਬਦੌਲਤ ਇਹਨਾਂ ਨੂੰ ਉਦੋਂ ਪੌਣੇ ਇੱਕ ਦੋ ਲੱਖ ਰੁਪਈਆ ਮੁਆਵਜ਼ਾ ਵੀ ਮਿਲਿਆ ਸੀ। ਤੇ ਇਸ ਤੋਂ ਪਹਿਲਾਂ ਵੀ ਅਸੀਂ ਇਹਨਾਂ ਦੀ ਗੱਲਬਾਤ ਜਿਹੜੀ ਆ ਆਪ ਸਭ ਸੰਗਤਾਂ ਨਾਲ ਸਾਂਝੀ ਕਰ ਚੁੱਕੇ ਹਾਂ ਤੇ ਯਥਾ ਸੰਭਵ ਜਿੰਨੀ ਕੁ ਹੁੰਦੀ ਆ ਅਸੀਂ ਸੇਵਾ ਵੀ ਕਰਦੇ ਰਹੇ ਹਾਂ। ਤੇ ਅੱਜ ਫੇਰ ਮਾਤਾ ਜੀ ਸਾਡੇ ਤੱਕ ਪਹੁੰਚੇ ਆਪਣੀ ਕਿਸੇ ਜ਼ਰੂਰਤ ਦਾ ਕਰਕੇ, ਤੇ ਅਸੀਂ ਸੰਗਤਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅੱਜ ਵੀ ਫੇਰ ਇਹਨਾਂ ਨੂੰ ਇੱਕ ਵਾਰੀ ਸੇਵਾ ਦੇਣ ਜਾ ਰਹੇ ਹਾਂ। ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸਿਓ ਕਿ ਕੀ ਹੋਇਆ ਬੀਤਿਆ ਤੁਹਾਡੇ ਪੁੱਤਰ ਨਾਲ?
ਮੇਰੇ ਬੇਟੇ ਨੂੰ ਪੁਲਿਸ ਇੱਥੇ ਸੇਵਾ ਕਰਦਾ ਪਿਆ ਸੀ ਸੈਨ ਭਗਤ ਗੁਰਦੁਆਰੇ 'ਚ।
ਹੂੰ ਹੂੰ
ਸਵੇਰ ਵੇਲੇ ਉੱਥੇ ਮਤਲਬ ਘੇਰਾ ਪਾਇਆ ਪੁਲਿਸ ਨੇ ਅਤੇ ਸ਼ੱਕੀ ਵਜੋਂ ਸਭ ਨੂੰ ਫੜ ਕੇ ਲੈ ਗਏ ਆ ਅਤੇ ਹੋਰ ਤਾਂ ਛੱਡ ਦਿੱਤੇ, ਦੋ ਬੰਦੇ ਨਹੀਂ ਛੱਡੇ, ਇੱਕ ਇਹ ਅਤੇ ਇੱਕ ਮੇਰਾ ਬੇਟਾ।
ਹੂੰ ਅੱਛਾ ਅੱਛਾ।
ਹਾਂਜੀ।
ਇਹ ਕਿਹੜੇ ਥਾਣੇ ਦੀ ਪੁਲਿਸ ਲੈ ਗਈ ਸੀ ਫੜ ਕੇ ਇਹਨਾਂ ਨੂੰ?
ਪੰਦਰਾਂ ਜੁਲਾਈ ਉੱਨੀ ਸੌ ਇਕਾਨਵੇਂ 'ਚ।
ਨਹੀਂ, ਕਿਹੜਾ ਥਾਣਾ ਕਿਹੜਾ ਸੀ?
ਥਾਣਾ ਝਬਾਲ ਦਾ ਸੀਗਾ।
ਕਿਹੜਾ ਐਸ ਐਚ ਓ ਕੋਈ ਯਾਦ ਜੀ?
ਸੂਬਾ ਸਿੰਘ।
ਓਏ ਹੋਏ, ਇਹ ਸੂਬਾ ਸਰਹੰਦ, ਇਹਦਾ ਤੇ ਨਾਂ ਸੁਣ ਸੁਣ ਕੇ ਨਾ ਸੱਚੀ ਮੁੱਚੀ ਇਸ ਬੰਦੇ ਨੇ ਇੰਨੇ ਨੌਜਵਾਨ ਮਾਰੇ ਆ।
ਜਲਾਲ ਸਰਹੰਦ।
ਤੇ ਕੋਈ ਹੈ ਸੀ ਖਾੜਕੂਆਂ ਨਾਲ ਗੱਲਬਾਤ ਆਪਣੇ ਪੁੱਤਰ ਦੀ ਕਿ ਜਾਂ ਐਵੇਂ ਹੀ ਲੈ ਕੇ ਫੜ ਕੇ ਸੇਵਾ ਕਰਦੇ ਆ?
ਪਤਾ ਨਹੀਂ ਜੀ, ਸੇਵਾ ਕਰਦਾ ਸੀ ਉੱਥੇ, ਉਹਨਾਂ ਨੂੰ ਕੋਈ ਆਉਂਦੇ ਜਾਂਦੇ ਸੀ, ਉਹਨਾਂ ਨੂੰ ਰਾਸ਼ਨ ਪਾਣੀ ਵੀ ਛਕਾਉਂਦਾ ਸੀ।
ਓਕੇ,
ਮੈਨੂੰ ਕੋਈ ਪਤਾ ਨਹੀਂ ਗਾ ਵੀ ਖਾੜਕੂਆਂ ਵਿੱਚ ਹੈ ਸੀ ਜਾਂ ਨਾ। ਉਹਨਾਂ ਨਾਂ ਲਿਖ ਦਿੱਤਾ ਵੀ ਕੇ ਸੀ ਐਫ ਵਿੱਚ।
ਕੇ ਸੀ ਐਫ 'ਚ ਸੀ।
ਹਾਂਜੀ।
ਅਸਲ ਦੇ ਵਿੱਚ ਮਾਤਾ ਜੀ ਇਹ ਤੇ ਕੋਈ ਸ਼ੱਕ ਨਹੀਂ ਭਈ ਇਹ ਪੁੱਤਰ ਕਿਤੇ ਮਾਵਾਂ ਨੂੰ ਦੱਸਦੇ ਹੁੰਦੇ ਆ ਕਿ ਮੈਂ ਸੰਘਰਸ਼ ਦੇ ਵਿੱਚ ਆ ਜਾਂ ਮੈਂ ਕਿਸੇ ਜਥੇਬੰਦੀ ਨਾਲ ਸੇਵਾ ਕਰ ਰਿਹਾ, ਤੇ ਹੋ ਸਕਦਾ ਵੀ ਕੋਈ ਨਾਲ ਦਾ ਬੰਦਾ ਫੜਿਆ ਗਿਆ ਹੋਏ ਤੇ ਉਹਨੇ ਕੋਈ ਗੱਲ ਕਰ ਦਿੱਤੀ ਹੋਏ ਵੀ ਇਹ ਫਲਾਣੇ ਵੇਲੇ ਸਾਡੇ ਨਾਲ ਸੀ ਜਾਂ ਫਲਾਣੀ ਵਾਰਦਾਤ 'ਚ ਨਾਲ ਸੀ, ਕੋਈ ਇਸ ਤਰ੍ਹਾਂ ਦੀ ਗੱਲ ਦੀ ਕੋਈ ਸਾ
ਠੀਕ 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 ਹੈ, ਠੀਕ ਹੈ ਜੀ। ਹਾਂਜੀ। ਹਾਂਜੀ। ਫੜਿਆ ਸੀਗਾ, ਫੜਿਆ ਸੀਗਾ ਬਾਹਰੋਂ ਖੇਤਾਂ 'ਚੋਂ ਫੜਿਆ ਸੀਗਾ, ਉਹ ਖੇਤਾਂ 'ਚੋਂ ਫੜਿਆ, ਇਹਨੂੰ ਗੁਰਦੁਆਰਿਓਂ ਲੈ ਕੇ ਗਏ ਆ।
ਮੁੰਡਾ ਕੋ ਫੜਿਆ ਸੀ? ਅੱਛਾ ਅੱਛਾ, ਉਹ ਉਹਨੇ ਫਿਰ ਨਾਂ ਲਿਆ ਇਹਦਾ।
ਉਹਨੇ ਨਾਂ ਲਿਆ ਹੋਏਗਾ ਜ਼ਰੂਰ।
ਓਕੇ।
ਹਾਂਜੀ।
ਅੱਛਾ, ਕਿੰਨਾ ਕੁ ਚਿਰ ਫਿਰ ਤੁਸੀਂ ਲੱਭਦੇ ਰਹੇ ਇਹਨੂੰ ਪੁੱਤਰ ਆਪਣੇ ਨੂੰ?
ਅਸੀਂ ਸਾਲ ਡੇਢ ਸਾਲ ਤੱਕ ਬਸ ਜਿੱਥੇ ਵੀ ਦੱਸ ਪੈਂਦੀ ਸੀ ਉਸੇ ਥਾਣਿਆਂ 'ਚ ਜਾਂਦੇ ਸੀ, ਉੱਥੇ ਹਸਪਤਾਲਾਂ 'ਚ ਜਾਂਦੇ ਸੀ।
ਹਾਂ। ਹੂੰ ਹੂੰ
ਕੋਈ ਕਹਿੰਦਾ ਇੱਥੇ ਸੱਟਾਂ ਲਾ ਕੇ ਉਹਨੇ ਪਾਇਆ ਹੋਇਆ ਹੈ ਵਾ, ਅਤੇ ਪਰ ਕੋਈ ਸਾਨੂੰ ਨਹੀਂ ਲੱਭ ਸਕੀ ਕੋਈ ਵੀ ਉਹਦੇ 'ਤੇ, ਕੋਈ ਉੱਗ ਸੁੱਗ ਨਹੀਂ ਨਿਕਲੀ।
ਹੂੰ ਕੋਈ ਉੱਗ ਸੁੱਗ ਨਹੀਂ ਨਿਕਲੀ। ਫਿਰ ਇਹ ਮਾਮਲਾ ਸੀ ਬੀ ਆਈ ਨੂੰ ਦਿੱਤਾ ਤੁਸੀਂ?
ਹਾਂਜੀ, ਜਦੋਂ ਖਾਲੜਾ ਜੀ ਨੇ ਉੱਥੇ ਪ੍ਰੋਗਰਾਮ ਕੀਤਾ ਖਾਲੜੇ, ਉਦੋਂ ਫਿਰ ਸੀ ਬੀ ਆਈ ਨੂੰ ਉੱਥੇ ਲਿਖਾਇਆ ਸੀਗਾ।
ਅੱਛਾ, ਠੀਕ ਆ।
ਹਾਂਜੀ, ਅਤੇ ਉਹਨਾਂ ਫਿਰ ਪੜਚੋਲ ਕੀਤੀ। ਬਾਅਦ ਵਿੱਚ ਜਦੋਂ ਮੁਆਵਜ਼ੇ ਦਾ ਗੱਲ ਹੋਈ ਆ ਅਤੇ ਉਹਨਾਂ ਨੇ ਫਿਰ ਸਾਨੂੰ ਉੱਥੇ ਤਰਨ ਤਾਰਨ ਸੱਦਿਆ ਅਤੇ ਉਹਨਾਂ ਫਿਰ ਸਾਰੀ ਗੱਲ ਪੁੱਛੀ ਮੇਰੇ ਕੋਲੋਂ, ਮੈਂ ਦੱਸੀ ਤਾਂ ਉਹਨਾਂ ਕਿਹਾ ਵੀ ਮਾਤਾ ਜੀ ਤੁਹਾਨੂੰ ਮੁਆਵਜ਼ਾ ਮਿਲ ਜਾਏਗਾ।
ਹਾਂ, ਠੀਕ ਆ। ਹੂੰ ਓਕੇ, ਮਿਲਿਆ ਫਿਰ?
ਮਿਲਿਆ ਜੀ, ਪੌਣੇ ਦੋ ਲੱਖ, ਇੱਕ ਲੱਖ ਪਝੱਤਰ ਹਜ਼ਾਰ।
ਕਿੰਨੇ ਮਿਲੇ ਸੀਗੇ? ਬੜੇ ਪਰਿਵਾਰਾਂ ਨੂੰ ਇਹ ਬੜੀ ਵੱਡੀ ਰਾਹਤ ਸੀ ਉਸ ਵਕਤ। ਇਹ ਖਾਲੜਾ ਜੀ ਦੀ ਇੱਕ ਵੱਡੀ ਮਿਹਨਤ ਸੀਗੀ।
ਹਾਂਜੀ।
ਤੇ ਇਹ ਜਿਹੜੇ ਮੁਆਵਜ਼ੇ ਮਿਲੇ ਨੇ ਸਾਧ ਸੰਗਤ ਜੀ, ਤਕਰੀਬਨ ਬਹੁਤੀ ਸੰਗਤ ਨੂੰ ਪਤਾ, ਜਿਹੜੇ ਨਵੇਂ ਨੇ ਅੱਜ ਜੁੜੇ ਸਾਡੇ ਨਾਲ, ਮੈਂ ਉਹਨਾਂ ਬਾਰੇ ਦੱਸ ਦਿਆਂ ਕਿ ਖਾਲੜਾ ਜੀ ਨੇ ਤਰਨਤਾਰਨ, ਪੱਟੀ ਤੇ ਅੰਮ੍ਰਿਤਸਰ ਦੀਆਂ ਸ਼ਮਸ਼ਾਨ ਘਾਟਾਂ ਦੀਆਂ ਰਜਿਸਟਰ ਜਾ ਕੇ ਚੈੱਕ ਕਰ ਲਏ। ਉਹ ਜਦੋਂ ਚੁੱਕ ਕੇ ਉਹਨਾਂ ਵੇਖਿਆ ਤੇ ਉਹਦੇ ਵਿੱਚ ਪੂਰਾ ਨਾਂ ਲਿਖਿਆ ਹੁੰਦਾ ਸੀਗਾ, ਭਈ ਜਿਸ ਤਰ੍ਹਾਂ ਬਲਜੀਤ ਸਿੰਘ ਉਹਦੇ ਪਿਤਾ ਦਾ ਨਾਂ ਲਿਖਿਆ, ਪਿੰਡ ਦਾ ਨਾਂ ਲਿਖਿਆ ਤੇ ਅੱਗੇ ਫੇਰ ਲਿਖਿਆ ਵੀ ਅਣਪਛਾਤਾ।
ਹਾਂਜੀ। ਹੂੰ।
ਜਦੋਂ ਤੁਸੀਂ ਪੂਰਾ ਐਡਰੈਸ ਲਿਖਿਆ ਫਿਰ ਅਣਪਛਾਤਾ ਕਿਸ ਤਰ੍ਹਾਂ ਹੋ ਗਿਆ?
ਹਾਂ।
ਤੇ ਉਹਨਾਂ ਨੂੰ ਵੀ ਇਸ ਲਾਸ਼ ਨੂੰ ਕੋਈ ਕਲੇਮ ਕਰਨ ਨਹੀਂ ਆਇਆ ਤੇ ਉਹਦਾ ਸੰਸਕਾਰ ਉੱਥੇ ਕੀਤਾ ਜਾਂਦਾ ਸੀ, ਕਿਉਂਕਿ ਬਾਲਣ ਦਾ ਖਰਚਾ ਹੋਰ ਇਹ ਉਹ ਸਾਰੇ ਕੁਝ, ਉਹ ਇੱਕ ਡਿਟੇਲ। ਉਹ ਜਦੋਂ ਰਜਿਸਟਰ ਚੁੱਕ ਕੇ ਤੇ ਫਿਰ ਇੱਕ ਕੇਸ ਕੀਤਾ, ਹਾਈ ਕੋਰਟ ਤੱਕ ਪਹੁੰਚੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ, ਤੇ ਉਦੋਂ ਫਿਰ ਬਹੁਤ ਸਾਰੇ ਪਰਿਵਾਰਾਂ ਨੂੰ ਮੁਆਵਜ਼ੇ ਵੀ ਮਿਲੇ ਤੇ ਬਹੁਤ ਸਾਰੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਵੀ ਹੋਈਆਂ। ਅੱਜ ਵੀ ਕਈ ਜਦੋਂ ਚੱਲਦੇ ਨੇ ਨਾ ਮਾਮਲੇ ਸੀ ਬੀ ਆਈ ਕੋਰਟ 'ਚ, ਇਹ ਸਭ ਖਾਲੜਾ ਜੀ ਦੀ ਮਿਹਨਤ ਆ ਤੇ ਉਹਨਾਂ ਦੇ ਕਰਕੇ ਹੀ ਜਿਹੜੇ ਆ ਪੁਲਿਸ ਵਾਲੇ ਹੁਣ ਸਜ਼ਾਵਾਂ ਕੱਟ ਰਹੇ ਆ। ਤੇ ਬੜੀ ਵੱਡੀ। ਹੋਰ ਪਰਿਵਾਰ 'ਚ ਹੋਰ ਕੌਣ ਕੌਣ ਹੈ ਮਾਤਾ ਜੀ?
ਮੇਰੇ ਇੱਕ ਤੇ ਤਿੰਨ ਬੇਟੇ ਸੀ।
ਅੱਛਾ।
ਬੇਟੀ ਤੇ ਵਿਆਹੀ ਹੋਈ ਸੀ ਪਹਿਲਾਂ ਹੀ, ਤੇ ਇੱਕ ਬੇਟਾ ਪੰਦਰਾਂ ਦੇ ਵਿੱਚ ਸਤਾਰਾਂ ਅਗਸਤ ਨੂੰ ਪੂਰਾ ਹੋ ਗਿਆ, ਕਿਡਨੀਆਂ ਖਰਾਬ ਹੋ ਕੇ।
ਅੱਛਾ। ਓਕੇ।
ਤੇ ਦੂਜਾ ਜਿਹੜਾ ਉਹ ਹੈਂਡੀਕੈਪ ਆ ਉਸ ਤੋਂ ਵੱਡਾ, ਤੇ ਇਹ ਜਿਹੜਾ ਇਹ ਛੋਟਾ, ਇਹ ਗੱਡੀਆਂ ਤੇ ਜਾਂਦਾ ਸੀ।
ਅੱਛਾ। ਹੂੰ।
ਹੁਣ ਜਦੋਂ ਮੇਰੇ ਪਿਛਲੀ ਉਨੱਤੀ ਮਾਰਚ ਨੂੰ ਐਕਸੀਡੈਂਟ ਹੋਇਆ ਸਾਡਾ ਮਾਂ ਪੁੱਤਾਂ ਦਾ, ਉਦੋਂ ਦਾ ਇਹਨੂੰ ਘਰ ਰੱਖਿਆ, ਕੋਈ ਵੀ ਕੰਮ ਨਹੀਂ ਕਰ ਸਕਿਆ ਇਹ।
ਹੂੰ। ਓਕੇ।
ਮੇਰੀ ਰੋਟੀ ਬਣਾਉਂਦਾ, ਮੈਨੂੰ ਸਾਂਭਦਾ ਸੋਚਦਾ ਰਿਹਾ ਹੈ।
ਅੱਛਾ, ਆਮਦਨ ਦਾ ਸਾਧਨ ਕੀ ਹੈ ਮਾਤਾ? ਜੱਟ ਜ਼ਿਮੀਂਦਾਰ ਪਰਿਵਾਰ ਹੋ?
ਕੋਈ ਨਹੀਂ, ਬੱਚਾ ਜਿਹੜਾ ਉਹ ਕਰਦਾ ਸੀ ਨਾ, ਉਹਦੇ ਵੀ ਤੁਹਾਨੂੰ ਦੱਸਿਆ ਵੀ ਦੋ ਸਾਲ ਹੋ ਗਿਆ, ਪਹਿਲੇ ਵੀ ਉਹਦੀ ਲੱਤ ਨੂੰ ਸੱਟ ਲੱਗ ਗਈ ਸੀ।
ਨਹੀਂ, ਕੋਈ ਜ਼ਮੀਨ ਜਾਇਦਾਦ ਹੈਗੀ ਆਪਣੀ?
ਜ਼ਮੀਨ ਜਾਇਦਾਦ ਕੋਈ ਨਹੀਂ ਸਾਡੀ।
ਹੈ? ਜੱਟ ਬਰਾਦਰੀ ਚੋਂ ਹੀ ਹੋ? ਜੱਟ ਜ਼ਿਮੀਂਦਾਰ ਹੋ?
ਹਾਂਜੀ।
ਜੱਟ ਜ਼ਿਮੀਂਦਾਰ ਪਰਿਵਾਰ ਹੋ? ਮੈਂ ਕਿਹਾ ਜੱਟ ਜ਼ਿਮੀਂਦਾਰ ਪਰਿਵਾਰ ਹੋ?
ਨਹੀਂ ਜੀ, ਰਾਮਗੜੀਏ ਮਿਸਤਰੀ।
ਅੱਛਾ, ਰਾਮਗੜੀਏ ਫੈਮਿਲੀ ਚੋਂ।
ਹਾਂਜੀ, ਰਾਮਗੜੀਏ ਫੈਮਿਲੀ।
ਅੱਛਾ ਅੱਛਾ, ਜ਼ਮੀਨ ਹੈ ਨਹੀਂ ਗੀ?
ਨਹੀਂ, ਜ਼ਮੀਨ ਕੋਈ ਨਹੀਂ, ਬਸ ਆਪਣਾ ਹੱਥਾਂ ਦਾ ਕੰਮ ਕਰਨਗੇ ਬੱਚੇ ਤੇ ਰੋਟੀ ਖਾ ਲਾਂਗੇ, ਨਹੀਂ ਤੇ ਬੈਠੇ ਰਹਿਣਾ।
ਓਕੇ। ਅੱਛਾ ਅੱਛਾ ਅੱਛਾ।
ਹਾਂਜੀ।
ਮਾਫ ਕਰਨਾ ਸਾਧ ਸੰਗਤ ਜੀ, ਕਈ ਵਾਰੀ ਕਈ ਕਮੈਂਟ ਦੇ ਵਿੱਚ ਇਤਰਾਜ਼ ਵੀ ਕਰਦੇ ਆ ਵੀ ਬਰਾਦਰੀ ਪੁੱਛਣ ਦੀ ਲੋੜ ਕੀ ਆ। ਅਸਲ 'ਤੇ ਮੇਰਾ ਮਕਸਦ ਇਹ ਹੁੰਦਾ ਵੀ ਕਈ ਵਾਰੀ ਹੁੰਦਾ ਵੀ ਜੱਟ ਜ਼ਿਮੀਂਦਾਰ ਪਰਿਵਾਰਾਂ ਕੋਲ ਕੋਈ ਥੋੜ੍ਹੀ ਬਹੁਤੀ ਜ਼ਮੀਨ ਦਾ ਟੁਕੜਾ ਹੁੰਦਾ, ਜਿਹਦੇ ਨਾਲ ਇੱਕ ਆਮਦਨ ਦਾ ਥੋੜ੍ਹਾ ਬਹੁਤਾ ਟਾਈਮ ਪਾਸ ਜਿਹਾ ਹੋ ਜਾਂਦਾ। ਮੇਰਾ ਮਕਸਦ ਇਹ ਆ। ਬਾਕੀ ਰਾਮਗੜ੍ਹੀਆਂ ਦਾ ਬੜਾ ਮਾਣ ਮੱਤਾ ਇਤਿਹਾਸ ਆ ਤੇ ਮਤਲਬ ਇਤਿਹਾਸ ਦੇ ਵਿੱਚ ਵੱਡੇ ਵੱਡੀਆਂ ਕੁਰਬਾਨੀਆਂ ਨੇ ਇਹਨਾਂ ਦੇ ਨਾਂ ਦੀਆਂ। ਮੌਜੂਦਾ ਸੰਘਰਸ਼ ਦੇ ਵਿੱਚ ਵੀ ਰਾਮਗੜ੍ਹੀ ਯੋਧਿਆਂ ਦੀਆਂ ਬੜੀਆਂ ਕਮਾਲ ਦੀਆਂ ਦਾਸਤਾਨਾਂ ਤੁਹਾਨੂੰ ਅਕਸਰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਸੁਣਦੇ ਹੋ। ਤੇ ਇਹਦਾ ਮਤਲਬ ਵੀ ਹੁਣ ਇਹੋ ਕੋਈ ਮਿਹਨਤ ਮਜ਼ਦੂਰੀ ਕਰਦੇ ਆ ਤੇ ਉਹੋ ਹੀ ਉਹਦੇ ਨਾਲ ਹੀ ਟਾਈਮ ਪਾਸ ਹੁੰਦਾ।
ਮਿਹਨਤ ਮਜ਼ਦੂਰੀ ਬਸ, ਉਹ ਰੋਟੀ, ਉਹ ਟਾਈਮ ਪਾਸ ਹੁੰਦਾ। ਤੇ ਹੁਣ ਉਹ ਮਿਹਨਤ ਮਜ਼ਦੂਰੀ ਵੀ ਨਹੀਂ ਕਰਨ ਜੋਗਾ। ਤੁਹਾਨੂੰ ਪਤਾ ਹੈ ਵੀ ਦੂਰੀ ਵਾਰ ਉਹਦਾ ਆਪਰੇਸ਼ਨ ਹੋ ਗਿਆ। ਉਹ ਪਹਿਲੇ ਵਾਕਰ ਨਾਲ ਤੁਰਦਾ ਸੀ, ਹੁਣ ਦਸ ਪੰਦਰਾਂ ਦਿਨ ਹੋ ਗਏ ਆ ਸੋਟੀ ਨਾਲ ਤੁਰਦਾ ਹੈ।
ਓਕੇ। ਓਕੇ ਓਕੇ, ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਹਾਂਜੀ। ਤੇ ਹਾਂਜੀ।
ਤੇ ਅੱਛਾ, ਇਹ ਮੈਨੂੰ ਦੱਸਿਓ ਵੀ ਇੱਕ ਸ਼ਹੀਦ ਪਰਿਵਾਰ ਹੋਣ ਦੇ ਨਾਤੇ ਇੱਕ ਤੇ ਤੁਹਾਨੂੰ ਮੁਆਵਜ਼ਾ ਮਿਲਿਆ ਹੀ ਆ ਉਦੋਂ ਜਿਹੜਾ ਖਾਲੜਾ ਜੀ ਨੇ ਮਿਹਨਤ ਕੀਤੀ, ਕਿਤਿਓਂ ਹੋਰ ਕਿਸੇ ਸੰਸਥਾ ਵੱਲੋਂ, ਕਿਸੇ ਗੁਰਮੁਖ ਪਿਆਰਿਆਂ ਵੱਲੋਂ ਕਦੀ ਸੇਵਾ ਮਿਲੀ ਆ?
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਸਾਰੀ ਦੁਨੀਆ ਸੁਣ ਰਹੀ ਆ, ਜ਼ਰੂਰ ਨਾਂ ਲਿਓ।
ਨਹੀਂ ਜੀ, ਨਹੀਂ ਜੀ, ਇਹਨਾਂ ਵੱਲੋਂ ਸਾਨੂੰ ਜਿਹੜੇ ਮਿਲਿਆ ਪੌਣੇ ਦੋ ਲੱਖ ਮਿਲਿਆ, ਤੇ ਚਾਹੇ ਜਿਹੜੇ ਖਾਲਸਾ ਏਡ ਵਾਲੇ ਸਾਨੂੰ ਦੇਣ ਡਏ, ਤੇ ਚਾਹੇ ਜਿਹੜੇ ਤੁਸੀਂ ਸਾਨੂੰ ਦਿੱਤੇ ਆ, ਹਰ ਇੱਕ ਕੰਮ ਤੇ ਦਵਾਈਆਂ ਤੇ ਵੀ ਦਿੱਤੇ ਆ, ਜਦੋਂ ਐਕਸੀਡੈਂਟ ਹੋਇਆ ਸਭ ਕੁਝ ਤੁਸੀਂ ਸਾਨੂੰ ਦਿੱਤਾ ਹੈ।
ਹਾਂਜੀ। ਅੱਛਾ।
ਤੇ ਹੋਰ ਕਿਸੇ ਮਤਲਬ ਹੋਰ ਸੰਸਥਾਵਾਂ ਕੋਲ ਸਾਨੂੰ
ਬੀਬੀ ਸੰਦੀਪ ਕੌਰ ਵੱਲੋਂ ਵੀ ਕਿਤੇ ਆਈ ਸੇਵਾ ਥੋੜ੍ਹੀ ਬਹੁਤੀ?
ਉਹਨਾਂ ਵੱਲੋਂ ਦੋ ਤਿੰਨ ਵਾਰ ਆ ਚੁੱਕੀ ਸੇਵਾ, ਬਾਰਾਂ ਬਾਰਾਂ ਹਜ਼ਾਰ ਸਾਲ ਪਿੱਛੋਂ।
ਉਹ ਅੱਛਾ ਅੱਛਾ ਅੱਛਾ, ਹੁਣ ਖਾਲਸਾ ਏਡ ਵੱਲੋਂ ਪੰਤਾਲੀ ਸੌ ਰੁਪਈਆ ਪੈਨਸ਼ਨ ਮਿਲਦੀ ਹੈ।
ਹਾਂਜੀ, ਆਈ ਹੈ। ਹਾਂਜੀ, ਪੈਨਸ਼ਨ ਆਉਂਦੀ ਪੰਤਾਲੀ ਸੌ।
ਸਾਧ ਸੰਗਤ ਜੀ, ਖਾਲਸਾ ਏਡ ਵੱਲੋਂ ਪਹਿਲਾਂ ਤਿੰਨ ਹਜ਼ਾਰ ਰੁਪਈਆ ਪੈਨਸ਼ਨ ਜਿਹੜੀ ਆ ਉਹ ਲਾਈ ਗਈ ਸੀ ਪਰ ਫੈਮਿਲੀ, ਤੇ ਉਸ ਤੋਂ ਬਾਅਦ ਸ਼ਾਇਦ ਕਈ ਪਰਿਵਾਰ, ਕਈ ਬਜ਼ੁਰਗ ਜਿਹੜੇ ਰੁਖਸਤ ਹੋ ਗਏ ਨੇ ਦੁਨੀਆ ਤੋਂ, ਉਹ ਹੁਣ ਉਹਨਾਂ ਨੇ ਪੈਨਸ਼ਨ ਵਧਾ ਕੇ ਪੰਤਾਲੀ ਸੌ ਰੁਪਈਆ ਮਹੀਨਾ, ਹਰ ਮਹੀਨੇ ਪੰਤਾਲੀ ਸੌ ਮਿਲ ਜਾਂਦੀ ਹੈ, ਆ ਜਾਂਦੀ ਖਾਤੇ 'ਚ ਆ ਜਾਂਦੀ ਹੈ।
ਹਰ ਮਹੀਨੇ ਆ ਜਾਂਦੀ ਹੈ ਜੀ। ਹਾਂਜੀ, ਖਾਤੇ 'ਚ ਆਉਂਦੀ ਹੈ।
ਇਹ ਇੱਕ ਵੱਡਾ ਸੇਵਾ ਕਾਰਜ ਹੈ ਜੀ ਖਾਲਸਾ ਏਡ ਵੱਲੋਂ ਕਿ ਪੰਤਾਲੀ ਸੌ ਰੁਪਈਆ ਹਰ ਮਹੀਨੇ, ਇਹ ਮਤਲਬ ਇੱਕ ਦੋ ਤਿੰਨ ਨਹੀਂ ਸੈਂਕੜੇ ਪਰਿਵਾਰਾਂ ਨੂੰ ਜਿਹੜੀ ਆ ਇਹ ਸੇਵਾ ਆ ਰਹੀ ਆ। ਮੇਰੇ ਕੋਲ ਪੂਰੀ ਡਿਟੇਲ ਤਾਂ ਨਹੀਂ, ਪਰ ਵੱਡੀ ਗਿਣਤੀ ਵਿੱਚ ਪਰਿਵਾਰ ਨੇ ਜਿਨ੍ਹਾਂ ਨੂੰ ਖਾਲਸਾ ਏਡ ਵੱਲੋਂ ਪੰਤਾਲੀ ਸੌ ਰੁਪਈਆ ਮਹੀਨਾ ਪੈਨਸ਼ਨ ਮਿਲ ਰਹੀ ਆ। ਬਹੁਤ ਧੰਨਵਾਦ ਖਾਲਸਾ ਏਡ ਦਾ।
ਹਾਂਜੀ।
ਔਰ ਹੁਣ ਕੀ ਪ੍ਰੋਬਲਮ ਹੋ ਗਈ ਮਾਤਾ ਜੀ?
ਭਾਈ ਸਾਹਿਬ, ਮੇਰੇ ਬੇਟੇ ਨੂੰ ਥੋੜ੍ਹੀ ਬਹੁਤੀ ਨੌਕਰੀ ਦੇ ਜਿਹੜਾ ਅਪਾਹਜ ਆ, ਸੋਟੀ ਨਾਲ ਤੁਰਦਾ ਪਿਆ ਹੈ, ਅਤੇ ਉਹ ਹੋ ਜੇ ਅਤੇ ਬਸ ਮੈਨੂੰ ਇਹਦੇ ਵਿੱਚ ਸਾਰੀ ਖੁਸ਼ੀ ਪ੍ਰਾਪਤ ਹੋ ਜਾਏਗੀ।
ਹੂੰ
ਮੇਰਾ ਬੇਟਾ ਕੰਮ ਕਰਨ ਲੱਗ ਪਏ, ਉਹਦੀ ਬੱਚੀ ਪੜ੍ਹ ਜਾਏ। ਇੱਕੋ ਇੱਕ ਬੱਚੀ ਆ, ਚਾਰ ਐਰਕਾ ਚੌਥੀ ਕਲਾਸ ਵਿੱਚ ਹੋਈ ਆ ਅਤੇ ਪੜ੍ਹਾਈ ਦੀ ਬੜੀ ਮੁਸ਼ਕਿਲ ਆਂਦੀ, ਮੰਮਾ ਮੈਂ ਪੜ੍ਹਨਾ, ਦਾਦੀ ਮੰਮਾ ਮੈਂ ਪੜ੍ਹਨਾ। ਮੇਰੇ ਕੋਲ ਕੁਛ ਹੋਵੇ ਮੈਂ ਫਿਰ ਉਹਨੂੰ ਦੇਵਾਂ ਵੀ ਤੂੰ ਪੜ੍ਹ ਲੈ ਇਹਦੇ ਨਾਲ।
ਤੁਸੀਂ ਕਹਿ ਰਹੇ ਹੋ ਵੀ ਰੋਟੀ ਪਾਣੀ ਬੇਟਾ ਪਕਾਉਂਦਾ, ਫਿਰ ਨੂੰਹ ਨੂੰਹ ਰਾਣੀ ਨਹੀਂ ਕਰਦੀ ਕੁਝ?
ਨੂੰਹ ਰਾਣੀ ਘਰਾਂ ਦਾ ਕੰਮ ਕਰਕੇ ਅਤੇ ਉਹ ਰੋਟੀ ਪਾਣੀ ਦਾ ਆਪਣਾ ਚਲਾਉਂਦੀ ਘਰ ਦਾ, ਅਤੇ ਉਹਦੀ ਟਿਊਸ਼ਨ ਦਿੰਦੀ ਨਾਲ, ਲੋਕਾਂ ਦੇ ਘਰਾਂ ਦਾ ਕੰਮ ਚੌਂਕ ਦਾ ਕਰਦੀ ਆ।
ਓਹੋ, ਓਕੇ, ਠੀਕ ਠੀਕ ਆ, ਓਕੇ, ਕੋਈ ਨਹੀਂ ਸਤਿਗੁਰੂ
ਹਾਂਜੀ, ਅਤੇ ਕੋਈ ਆਮਦਨ ਹੋਵੇ ਤਾਂ ਭਾਈ ਸਾਹਿਬ ਮੈਂ ਇਹਦਾ ਕਹਿਣ ਨੂੰ ਦਿਲ ਨਹੀਂ ਕਰਦਾ।
ਹਾਂਜੀ।
ਅਤੇ ਮੇਰੇ ਹਾਰਟ ਦੀ ਦਵਾਈ ਚੱਲਦੀ ਹੈ, ਬਰੇਨ ਦੀ ਦਵਾਈ ਚੱਲਦੀ ਹੈ, ਅਤੇ ਸਾਢੇ ਚਾਰ ਹਜ਼ਾਰ 'ਚ ਘਰ ਦੀ ਰੋਟੀ ਪਾਣੀ ਦਾ ਆਇਆ ਗਿਆ ਦਾ ਸਾਰਾ ਕੰਮ।
ਹੂੰ ਮਤਲਬ ਇੱਕ ਖਾਲਸਾ ਏਡ ਵੱਲੋਂ ਜਿਹੜਾ ਸਾਢੇ ਚਾਰ ਮਿਲਦਾ, ਇੱਕ ਵੱਡੀ ਤੁਹਾਨੂੰ ਇਹ ਵੀ ਰਾਹਤ ਆ ਵੀ ਚਲੋ ਕੁਛ ਨਾ ਕੁਛ।
ਹਾਂਜੀ, ਬਹੁਤ ਬਹੁਤ ਕੁਝ।
ਤੇ ਸਰਕਾਰ ਵੱਲੋਂ ਵੀ ਕੋਈ ਮਿਲਦੀ ਥੋੜ੍ਹੀ ਬਹੁਤੀ ਪੈਨਸ਼ਨ?
ਸਰਕਾਰ ਵੱਲੋਂ ਪੰਦਰਾਂ ਸੌ ਰੁਪਇਆ ਜਿਹੜਾ ਆਉਂਦਾ ਮਹੀਨੇ ਦਾ, ਉਹ ਵੀ ਆਉਂਦਾ।
ਪੰਦਰਾਂ ਸੌ ਵੀ ਆਉਂਦਾ।
ਹਾਂਜੀ।
ਹਾਂਜੀ, ਚਲੋ, ਪਰ ਇੰਨੇ ਕੁ ਨਾ ਇੰਨੀ ਮਹਿੰਗਾਈ ਦੇ ਜ਼ਮਾਨੇ ਵਿੱਚ ਕੁਝ ਨਹੀਂ।
ਮਹਿੰਗਾਈ ਦੇ ਵਿੱਚ ਦੁੱਧ ਹਰ ਇੱਕ ਚੀਜ਼ ਸਾਡੀ ਮੁੱਲ ਦੀ ਹੈ, ਕਿਉਂ ਨਾ ਕੋਈ ਕਣਕ ਘਰ ਦੀ, ਨਾ ਕੋਈ ਕੁਛ ਘਰ ਦਾ, ਕੋਈ ਸੌਦਾ ਨਹੀਂ ਘਰ ਦਾ, ਸਾਰਾ ਮੁੱਲ ਦਾ ਹੀ ਹੈ।
ਗੱਲ ਠੀਕ ਆ ਜੀ। ਅੱਜ ਅਸੀਂ ਮਾਤਾ ਜੀ ਤੁਹਾਨੂੰ ਇੱਕ ਵਾਰੀ ਫੇਰ ਵੀਰ ਗੁਰਪ੍ਰੀਤ ਸਿੰਘ ਹੀਰ ਆ, ਕੈਨੇਡਾ ਤੋਂ ਆਇਆ ਸੀ ਵੀਰ, ਉਹ ਸਾਨੂੰ ਕੁਝ ਸੇਵਾ ਫੜਾ ਗਏ ਸੀ ਤੇ ਉਹਦੇ ਚੋਂ ਅੱਜ ਅਸੀਂ ਦਸ ਹਜ਼ਾਰ ਰੁਪਈਆ ਤੁਹਾਨੂੰ ਦੇਣ ਲੱਗੇ ਹਾਂ, ਤੇ ਇਹਦੇ ਨਾਲ ਚਾਰ ਕੁਇੰਟਲ ਕਣਕ ਆਉਣੀ ਆ ਸਾਰੀ।
ਹਾਂਜੀ। ਹਾਂਜੀ। ਅੱਛਾ ਜੀ। ਚਲੋ ਜੀ, ਬੜੀ ਮਿਹਰਬਾਨੀ ਜੀ। ਹਾਂਜੀ।
ਤੁਸੀਂ ਕਣਕ ਲੈ ਲਿਓ ਜਾਂ ਆਪਣਾ ਹੋਰ ਕੋ ਕਰ ਲਿਓ, ਤੇ ਆਪਣਾ ਫੋਨ ਨੰਬਰ ਬੋਲ ਦਿਓ, ਸਾਰੀ ਸੰਗਤ ਨੂੰ ਪਤਾ ਲੱਗ ਜੇ।
ਮੇਰਾ ਫੋਨ ਨੰਬਰ ਜੀ ਇਕਿਆਸੀ ਚਾਰ ਬਾਹਠ ਤੀਹ ਦੋ ਸੌ ਇੱਕੀ।
ਇਕਿਆਸੀ ਚਾਰ ਸੌ ਬਾਹਠ ਤੀਹ ਦੋ ਸੌ ਇੱਕੀ ਇਹ ਮਾਤਾ ਜੀ ਦਾ ਨਾਂ ਜੇ, ਤੇ ਫੋਨ ਨੰਬਰ ਜਿਹੜਾ, ਇਸ ਨੰਬਰ ਦੇ ਉੱਤੇ ਤੁਸੀਂ ਸਿੱਧਾ ਫੋਨ ਕਰਨਾ, ਕਿਉਂਕਿ ਸਾਡੇ ਕੋਲ ਜੋ ਆਇਆ ਸੀ, ਜੋ ਸਾਡੇ ਇਖਤਿਆਰ 'ਚ ਸੀ, ਉਹ ਅਸੀਂ ਮਾਤਾ ਜੀ ਦੇ ਸਪੁਰਦ ਜਿਹੜਾ ਉਹ ਕਰ ਦੇਣ ਲੱਗੇ ਹਾਂ। ਤੇ ਤੁਸੀਂ ਜੋ ਕਰਨਾ, ਕਿਉਂਕਿ ਬੜਾ ਮੁਸ਼ਕਲ ਦੇ ਵਿੱਚ ਜ਼ਿੰਦਗੀ ਜੀ ਰਿਹਾ, ਨੂੰਹ ਰਾਣੀ ਕਿੰਨੇ ਘਰਾਂ ਦਾ ਕੰਮ ਕਰਦੀ ਆ, ਮਾਤਾ ਜੀ ਬਿਮਾਰ ਨੇ, ਪਿਛਲੇ ਦਿਨੀ ਐਕਸੀਡੈਂਟ ਹੋਇਆ। ਚਲੋ ਜਦੋਂ ਕਿਤੇ ਸਤਿਗੁਰੂ ਜੀ ਨੇ ਕਿਰਪਾ ਕਰਕੇ ਸਾਡੇ ਰਾਹੀਂ ਸੇਵਾ ਲਈ ਆ, ਕਈ ਵਾਰੀ ਅਸੀਂ ਸੇਵਾ ਪਰਿਵਾਰ ਨੂੰ ਦਿੱਤੀ ਆ। ਪਿਛਲੇ ਦਿਨੀ ਮਾਤਾ ਜੀ ਬਿਮਾਰ ਸੀ, ਸਾਡਾ ਵੀਰ ਲਾਡੀ ਗਰੁੱਪ ਆ ਇੱਕ, ਉਹਨਾਂ ਵੱਲੋਂ ਹਸਪੀਟਲ ਚਲਾਇਆ ਜਾਂਦਾ ਸ਼ਿਕਾਰ ਮਾਛੀਆਂ 'ਚ, ਉੱਥੇ ਇਹਨਾਂ ਦਾ ਇਲਾਜ ਹੋਇਆ, ਉੱਥੇ ਇਹਨਾਂ ਨੂੰ ਸੇਵਾ ਦਿੱਤੀ। ਫਿਰ ਮਾਤਾ ਜੀ ਪਿੱਛੇ ਜੇ ਹਜ਼ੂਰ ਸਾਹਿਬ ਗਏ ਸਨ, ਅਸੀਂ ਉਦੋਂ ਵੀ ਇਹਨਾਂ ਦੀ ਜਿੰਨੇ ਕੁ ਜੋਗੇ ਸੀਗੇ ਐਨ ਆਰ ਆਈ ਭੈਣ ਭਰਾਵਾਂ ਵੱਲੋਂ ਭੇਜੀ ਸੇਵਾ ਅਸੀਂ ਇਹਨਾਂ ਦੇ ਸਪੁਰਦ ਕੀਤੀ ਸੀ। ਅਤੇ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਸਿੱਧਾ ਮਾਤਾ ਜੀ ਦਾ ਨੰਬਰ ਸਕਰੀਨ ਦੇ ਥੱਲੇ ਚੱਲਦਾ ਤੁਸੀਂ ਵੇਖ ਰਹੇ ਹੋ, ਇਸ ਨੰਬਰ ਦੇ ਉੱਤੇ ਸਿੱਧਾ ਫੋਨ ਕਰਕੇ ਸਿੱਧੀ ਸੇਵਾ ਭੇਜ ਦੇਣੀ ਆ। ਕੋਈ ਓਹਲਾ ਤੇ ਵਿਚੋਲਾ ਪਾਉਣ ਦੀ ਲੋੜ ਨਹੀਂ, ਸਾਨੂੰ ਵੀ ਭੇਜਣ ਦੀ ਲੋੜ ਨਹੀਂ, ਕਿਉਂਕਿ ਬਾਰ-ਬਾਰ ਮਾਤਾ ਜੀ ਹੁਣ ਤੁਸੀਂ ਵੇਖ ਰਹੇ ਹੋ ਬੜੀ ਮੁਸ਼ਕਲ ਚੱਲ ਕੇ ਇੱਥੇ ਆਏ ਨੇ ਅਤੇ ਬਾਰ-ਬਾਰ ਮੈਂ ਇਹਨਾਂ ਦੇ ਕੋਲ ਨਹੀਂ ਜਾ ਸਕਦਾ, ਇਹ ਮੇਰੇ ਕੋਲ ਨਹੀਂ ਆ ਸਕਦੀ। ਮੇਰੀ ਕੋਸ਼ਿਸ਼ ਹੁੰਦੀ ਆ ਵੀ ਇਹ ਵੀਡੀਓਜ਼, ਇਹ ਇਤਿਹਾਸ, ਇਹ ਜਿਹੜਾ ਸਾਰਾ ਡਾਟਾ ਸਾਂਭ ਲਓ ਮੇਰੇ ਵੀਰੋ, ਅਤੇ ਇਹਨਾਂ ਪਰਿਵਾਰਾਂ ਦੇ ਫੋਨ ਨੰਬਰਾਂ 'ਤੇ ਇਹਨਾਂ ਦੀ ਮਦਦ ਕਰਦੇ ਰਹੋ। ਅਸੀਂ ਕੱਲ੍ਹ ਨੂੰ ਹੈਗੇ ਹਾਂ ਜਾਂ ਨਹੀਂ ਹੈਗੇ ਇਹ ਸਤਿਗੁਰੂ ਜਾਣਦੇ ਆ। ਕੀ ਕਰ ਕਰ ਸਕਦੀਆਂ ਸਰਕਾਰਾਂ? ਇੱਕ ਵਾਰੀ ਜਿਨ੍ਹਾਂ ਨੂੰ ਜੇਲ੍ਹਾਂ 'ਚ ਸੁੱਟ ਦਿੰਦੀਆਂ, ਉਹਨਾਂ ਦੇ ਵੀ ਤੀਹ ਤੀਹ ਪੈਂਤੀ ਪੈਂਤੀ ਸਾਲ ਅੱਗੇ ਲੰਘ ਗਏ ਆ, ਕੋਈ ਸੁਣਵਾਈ ਨਹੀਂ ਜੇ, ਕੋਈ ਨਹੀਂ ਜੇ ਪੁੱਛਦਾ। ਸਾਨੂੰ ਇਹ ਆ ਵੀ ਮੈਂ ਜਿਹੜਾ ਦਸ ਸਾਲ ਦੇ ਵਿੱਚ ਹੁਣ ਤੱਕ ਮਿਹਨਤ ਕੀਤੀ ਆ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ, ਮੈਂ ਅੱਜ ਵੀ ਬੇਨਤੀ ਕਰਦਾ ਕਿ ਸਾਧ ਸੰਗਤ ਜੀ, ਇਹ ਡਾਟਾ ਕੋਈ ਨਾ ਕੋਈ ਭੈਣ ਭਰਾ ਸਾਂਭੀ ਜਾਓ। ਇਹ 'ਤੇ ਪੂਰਾ ਨਾਂ, ਪਤਾ, ਐਡਰੈਸ, ਫੋਨ ਨੰਬਰ ਮੈਂ ਬੋਲਿਆ ਹੁੰਦਾ, ਉਹਦੇ 'ਤੇ ਤੁਸੀਂ ਇਹਨਾਂ ਪਰਿਵਾਰਾਂ ਦੇ ਨਾਲ ਹਮੇਸ਼ਾ ਸੰਪਰਕ ਰੱਖਿਓ। ਇਹਨਾਂ ਨੂੰ ਤੁਹਾਡੀ ਤਵੱਜੋ ਦੀ ਹਮੇਸ਼ਾ ਲੋੜ ਆ। ਹੋਰ ਮਾਤਾ ਜੀ, ਜਾਂਦੇ ਜਾਂਦੇ ਕੋਈ ਗੱਲ ਕਰਨੀ ਚਾਹੁੰਦੇ ਹੋ?
ਬਸ ਇਹੀ ਕਿ ਮੇਰੇ ਬੇਟੇ ਦੀ ਬੇਟੀ ਪੜ੍ਹ ਜਾਵੇ, ਕੁਛ ਨਾ ਕੁਛ ਕਰ ਲਏ।
ਬੇਟੀ ਦੀ ਪੜ੍ਹਾਈ ਦੇ ਲਈ ਜਦੋਂ ਲੋੜ ਪਏ ਤੁਸੀਂ ਸਾਨੂੰ ਫੋਨ ਕਰਨਾ, ਅਸੀਂ ਜਿੰਨੇ ਕੁ ਜੋਗੇ ਹੈਗੇ ਆ ਸੰਗਤ ਨੂੰ ਗਾਂਹ ਅਰਜ਼ ਬੇਨਤੀ ਕਰਕੇ ਅਸੀਂ ਤੁਹਾਡੇ ਕੋਲ ਸੇਵਾ।
ਠੀਕ ਹੈ ਜੀ। ਅਤੇ ਬੇਟੇ ਬੇਟੇ ਵਾਸਤੇ ਕੋਈ ਕੰਮ ਦੇ ਦਿਓ ਜਿਹੜਾ ਉਹ ਥੋੜ੍ਹਾ ਬਹੁਤਾ ਕਰੇ, ਘਰ ਦਾ ਖਰਚਾ ਕਰ ਸਕੇ।
ਅਸਲ ਮੈਂ ਤੁਹਾਨੂੰ ਇੱਕ ਬੇਨਤੀ ਲੱਗਾ ਕਰ, ਕਈ ਵਾਰੀ ਮੇਰੇ ਕੋਲ ਪਰਿਵਾਰ ਆਉਂਦੇ ਆ ਤੇ ਉਹ ਕਹਿਣਗੇ ਵੀ ਬਲਵਿੰਦਰ ਸਿੰਘ ਸ਼੍ਰੋਮਣੀ ਕਮੇਟੀ 'ਚ ਲਵਾ ਦੇ, ਗੁਰਦੁਆਰੇ ਲਵਾ ਦੇ ਜਾਂ ਕਿਤੇ ਸਰਕਾਰੀ ਨੌਕਰੀ।
ਹਾਂਜੀ। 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 ਹਾਂਜੀ।
ਮਾਤਾ ਜੀ, ਸਰਕਾਰ ਤੇ ਅਸੀਂ ਉਲਟ ਬੋਲਦੇ ਹਾਂ, ਸ਼੍ਰੋਮਣੀ ਕਮੇਟੀ ਵਾਲਿਆਂ ਤੇ ਵੀ ਕਬਜ਼ਾ ਐਸੇ ਬੰਦਿਆਂ ਦਾ ਕਿ ਉਹ ਸ਼ਹੀਦ ਪਰਿਵਾਰ ਉਹਨਾਂ ਨੂੰ ਚੰਗੇ ਨਹੀਂ ਲੱਗਦੇ।
ਹਾਂਜੀ। ਠੀਕ ਹੈ, ਠੀਕ। ਉਹ ਵੀ ਹਾਂਜੀ, ਨਹੀਂ ਲੱਗਦੇ, ਠੀਕ ਹੈ।
ਕੁਛ ਬੰਦਿਆਂ ਨੂੰ ਵਿੱਚ ਸ਼ਹੀਦ ਪਰਿਵਾਰ ਨੌਕਰੀਆਂ ਕਰਦੇ ਵੀ ਆ, ਪਰ ਉੱਥੇ ਸਾਡੀ ਸੁਣਵਾਈ ਨਹੀਂ ਹੈ ਨਾ।
ਹਾਂਜੀ ਹਾਂਜੀ। ਸੁਣਵਾਈ ਕੋਈ ਨਹੀਂ, ਹਾਂਜੀ।
ਤੇ ਫਿਰ ਵੀ ਸਤਿਗੁਰੂ ਅੱਗੇ ਅਰਦਾਸ ਕਰੋ, ਆਪੇ ਕੋਈ ਨਾ ਕੋਈ ਡਾਹਣੀ ਨਵਾਏਗਾ। ਬਾਕੀ ਅਸੀਂ ਪ੍ਰਾਈਵੇਟ ਤੌਰ ਤੇ ਵੇਖ ਲਾਂਗੇ, ਜੇ ਕਿਤੇ ਉਹਦੇ ਜੋਗਾ ਕੋਈ ਕੰਮਕਾਰ ਦਾ ਪ੍ਰਬੰਧ ਹੋ ਸਕਿਆ ਅਸੀਂ ਕਰਾਂਗੇ।
ਹਾਂਜੀ। ਆਪ ਵੀ ਥੋੜ੍ਹਾ ਬਹੁਤਾ ਕਰ ਸਕੇ, ਆਪਣੀ ਰੋਟੀ ਚਲਾ ਲਏ।
ਹਾਂਜੀ ਹਾਂਜੀ।
ਹੁਣ ਬੇਟ ਨੂੰਹ ਆ ਤੇ ਉਹ ਕਦੀ ਵਿਚਾਰੀ ਦੇ ਬਲੱਡ ਘੱਟ ਜਾਂਦਾ, ਕਦੀ ਕੁਛ ਹੋਣ ਲੱਗ ਪੈਂਦਾ ਹੈ।
ਹੂੰ
ਘਰਾਂ ਕੰਮ ਘਰ ਦਾ ਕਰਕੇ ਫਿਰ ਤੁਹਾਨੂੰ ਪਤਾ ਵੀ ਬੇਗਾਨੇ ਘਰਾਂ 'ਚ ਕਰਨਾ ਜਾ ਕੇ, ਭੱਜ ਨੱਸ ਕਰਨਾ, ਕਿੰਨੀ ਮੁਸ਼ਕਲ ਹੁੰਦੀ ਚਾਰ ਘਰਾਂ ਦਾ ਕੰਮ ਕਰਨਾ।
ਔਖਾ, ਬਿਲਕੁਲ ਠੀਕ ਹੈ ਜੀ। ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ ਤੇ ਜਲਦੀ ਤੁਹਾਡੇ ਨੰਬਰ ਅਸੀਂ ਸੰਗਤ ਨਾਲ ਸਾਂਝੇ ਕਰਤੇ ਆ, ਸੰਗਤ ਡਾਇਰੈਕਟ ਵੀ ਸੇਵਾ ਤੁਹਾਨੂੰ ਭੇਜ ਦੇਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜੇ ਬਾਈ ਚਾਂਸ ਬੱਚੀ ਦੀ ਪੜ੍ਹਾਈ ਲਈ ਜਾਂ ਰਾਸ਼ਨ ਪਾਣੀ ਦੀ, ਦਵਾਈ ਦਾਰੂ ਦੀ ਕਦੀ ਕੋਈ ਮੁਸ਼ਕਲ ਆਵੇ, ਸਾਡੇ ਨੰਬਰ ਤੁਹਾਡੇ ਕੋਲ ਆ, ਤੁਸੀਂ ਸਾਨੂੰ ਫੋਨ ਕਰ ਦਿਓ।
ਹਾਂਜੀ। ਠੀਕ ਹੈ ਜੀ।
ਬਹੁਤ ਮਿਹਰਬਾਨੀ ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਬੜੀ।
ਕੋਈ ਪਤਾ ਨਹੀਂ ਜੇ ਕਿੱਥੇ ਬੈਠਾ ਕੋਈ ਇਹਨਾਂ ਸ਼ਹੀਦ ਪਰਿਵਾਰਾਂ ਦੀ ਕਦਰ ਕਰਨ ਵਾਲਾ, ਤੇ ਇਹਨਾਂ ਦਾ ਖਿਆਲ ਜ਼ਰੂਰ ਰੱਖਿਓ। ਜਿੰਨੇ ਕੁ ਜੋਗੇ ਅਸੀਂ ਅਸੀਂ ਪਿਛਲੇ ਕਈ ਸਾਲਾਂ ਤੋਂ ਸੇਵਾ ਕਰ ਰਹੇ ਹਾਂ ਮਾਤਾ ਜੀ ਦੀ, ਸੰਗਤ ਦਾ ਸਾਥ ਸਾਨੂੰ ਮਿਲਦਾ ਰਹੇਗਾ ਤੇ ਅਸੀਂ ਸਮਰੱਥ ਹਾਂ, ਅਦਰਵਾਈਜ਼ ਸਾਡੇ ਸਾਡੀ ਕੋਈ ਔਕਾਤ ਨਹੀਂ ਕਿ ਅਸੀਂ ਦਸ ਰੁਪਈਏ ਵੀ ਆਪਣੀ ਜੇਬ ਚੋਂ ਦੇ ਸਕੀਏ। ਧੰਨਵਾਦ ਗੁਰਪ੍ਰੀਤ ਸਿੰਘ ਹੀਰ ਕੈਨੇਡਾ ਵਾਲੇ ਗੁਰਮੁਖਾਂ ਪਿਆਰਿਆਂ ਦਾ, ਜਿਨ੍ਹਾਂ ਨੇ ਸਾਡੇ ਤੇ ਭਰੋਸਾ ਕਰਕੇ ਸਾਡੇ ਸਪੁਰਦ ਕੋ ਸੇਵਾ ਕੀਤੀ ਸੀ, ਜਿਹਦੇ ਵਿੱਚੋਂ ਅੱਜ ਦਸ ਹਜ਼ਾਰ ਰੁਪਈਆ ਅਸੀਂ ਮਾਤਾ ਜੀ ਦੇ ਸਪੁਰਦ ਕੀਤਾ। ਤੇ ਹੋਰ ਭੈਣ ਭਰਾਵਾਂ ਨੂੰ ਵੀ ਬੇਨਤੀ ਕਿ ਹੋਰ ਵੀ ਕਰਿਓ, ਕਿਉਂਕਿ ਦਸ ਹਜ਼ਾਰ ਰੁਪਈਏ ਨਾਲ ਮਹੀਨਾ ਹੀ ਲੰਘਣਾ ਮਸਾਂ, ਜਾਂ ਚਾਰ ਕੁਇੰਟਲ ਕਣਕ ਆਉਣੀ ਆ, ਇਹ ਤੋਂ ਵੱਧ ਕੱਖ ਨਹੀਂ ਆਉਣਾ। ਇਸ ਕਰਕੇ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਖਿਆਲ ਰੱਖਿਆ ਕਰੋ। ਹੋਰ ਸ ਕੋਈ ਕਰਨੀ ਗੱਲ ਸਾਧ ਸੰਗਤ ਨਾਲ ਜਾਂਦਿਆਂ ਜਾਂਦਿਆਂ?
ਸਾਧ ਸੰਗਤ ਜੀ, ਤੁਹਾਡਾ ਬਹੁਤ ਮਿਹਰਬਾਨੀ ਜਿਹੜੇ ਤੁਸੀਂ ਮੇਰੇ ਤੱਕ ਇੰਨੀ ਮੇਰੀ ਸੇਵਾ ਕਰ ਰਹੇ ਜੇ, ਸੇਵਾ ਭੇਜ ਰਹੇ ਜੇ, ਭਾਈ ਸਾਹਿਬ ਦੇ ਥਰੂ ਭੇਜ ਰਹੇ ਜੇ, ਅਤੇ ਇਹਨਾਂ ਬਹੁਤ ਮਿਹਰਬਾਨੀ ਹੈ ਤੁਹਾਡੀ। ਚੜ੍ਹਦੀ ਕਲਾ ਪਰਮਾਤਮਾ ਬਖਸ਼ੇ, ਹਰ ਮੈਦਾਨੇ ਫਤਿਹ ਬਖਸ਼ੇ, ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ ਹਰ ਇੱਕ ਪਰਿਵਾਰ ਨੂੰ ਦੇਵੇ ਜੀ।
ਠੀਕ ਹੈ ਜੀ, ਬਹੁਤ ਮਿਹਰਬਾਨੀ ਸਾਧ ਸੰਗਤ ਜੀ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਹੁਣ ਤੁਹਾਡੇ ਕੋਲ ਇਜਾਜ਼ਤ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।